ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਗਾਂਧੀ ਪਰਿਵਾਰ ਦੀ, ਜਿਹਦੀਆਂ ਮੁਸ਼ਕਲਾਂ ਫਿਰ ਤੋਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਨੈਸ਼ਨਲ ਹੈਰਾਲਡ ਮਾਮਲੇ ਦੇ ਵਿੱਚ ED ਦੇ ਵੱਲੋਂ ਪਹਿਲੀ ਚਾਰਜ ਸ਼ੀਟ ਜਿਹੜੀ ਹੈ ਉਹ ਦਾਖਲ ਕਰ ਦਿੱਤੀ ਗਈ ਹੈ ਔਰ ਇਸ ਚਾਰਜ ਸ਼ੀਟ ਦੇ ਵਿੱਚ ਸੋਨੀਆ ਗਾਂਧੀ, ਰਾਹੁਲ ਗਾਂਧੀ, ਸੈਮ ਪਿਤਰੋਦਾ ਤੇ ਸੁਮਨ ਦੁਬੇ ਦਾ ਨਾਮ ਦਾਖਲ ਕੀਤਾ ਗਿਆ ਹੈ, ਇਸ ਦੇ ਵਿੱਚ ਨਾਮ ਹੈ। ਔਰ ਮਾਮਲੇ ਦੀ ਸੁਣਵਾਈ ਜਿਹੜੀ ਹੈ ਹੁਣ ਪੱਚੀ ਅਪ੍ਰੈਲ ਨੂੰ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਇਹ ਜਿਹੜੀ ਸੁਣਵਾਈ ਹੋਏਗੀ। ਇਸ ਤੋਂ ਪਹਿਲਾਂ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਇਸੇ ਸਾਲ ਦੇ ਵਿੱਚ, ਇਸ ਦੌਰਾਨ ਕੁਰਕ ਕੀਤੀਆਂ ਗਈਆਂ ਜਿਹੜੀਆਂ ਸੰਪਤੀਆਂ ਸੀ ਉਹਨਾਂ ਦੇ ਉੱਪਰ ਉਹਨਾਂ ਨੂੰ ਜ਼ਬਤ ਕੀਤਾ ਗਿਆ ਸੀ ਔਰ ਕਾਰਵਾਈ ਕਰਨੀ ਜਿਹੜੀ ਸੀ ਸ਼ੁਰੂ ਕਰ ਦਿੱਤੀ ਗਈ ਸੀ। ਦਰਅਸਲ ਨੈਸ਼ਨਲ ਹੈਰਾਲਡ ਅਖਬਾਰ ਇੱਕ ਬਹੁਤ ਪੁਰਾਣੀ ਅਖਬਾਰ ਸੀ ਜਿਹੜੀ ਕਿ ਨਹਿਰੂ ਹੁਣਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ ਔਰ ਇਹ ਅਖਬਾਰ ਦਾ ਮਕਸਦ ਇਹ ਸੀ ਕਿ ਦੇਸ਼ ਦੀਆਂ ਖਬਰਾਂ ਨੂੰ ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹ ਅਖਬਾਰ ਸ਼ੁਰੂ ਕੀਤੀ ਗਈ ਸੀ। ਸੋ ਬਹੁਤ ਪੁਰਾਣੀ ਅਖਬਾਰ ਸੀ ਔਰ ਕਹਿ ਸਕਦੇ ਹੋ ਕਿ ਗਾਂਧੀ ਪਰਿਵਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਅਖਬਾਰ ਸੀ। ਪਰ ਇਸ ਦੇ ਵਿੱਚ ਹੁਣ ਹੋਇਆ ਕੀ ਹੈ? ਦਰਅਸਲ ਨੈਸ਼ਨਲ ਹੈਰਾਲਡ ਜਿਹੜੀ ਬਿਲਡਿੰਗ ਹੈ ਉਹ ਦੋ ਹਜ਼ਾਰ ਕਰੋੜ ਰੁਪਏ ਦੀ, ਯਾਨੀ ਕਿ ਜਿਹੜੀ ਉਹਦੀ ਸੰਪਤੀ ਹੈ ਦੋ ਹਜ਼ਾਰ ਕਰੋੜ ਰੁਪਏ ਦੀ ਦੱਸੀ ਜਾ ਰਹੀ ਹੈ। ਪਰ ਪਿੱਛੇ ਇਲਜ਼ਾਮ ਇਹ ਲੱਗਾ ਕਿ ਏ ਜੀ ਐਲ ਨਾਮ ਦੀ ਇੱਕ ਕੰਪਨੀ ਹੈ ਔਰ ਉਸ ਦੇ ਹਵਾਲੇ ਦੇ ਨਾਲ ਇਹ ਕੰਪਨੀ ਦੇ ਵੱਲੋਂ ਯੰਗ ਇੰਡੀਆ ਨੂੰ ਇਹ ਪ੍ਰਾਪਰਟੀ ਜਿਹੜੀ ਦੋ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਸੀ ਇਸ ਨੂੰ ਮਾਤਰ ਪੰਜਾਹ ਲੱਖ ਰੁਪਏ ਦੇ ਵਿੱਚ ਹੀ ਵੇਚ ਦਿੱਤਾ ਗਿਆ। ਸੋ ਇਸ ਤੋਂ ਬਾਅਦ ED ਦੀ ਇਹਦੇ ਵਿੱਚ ਐਂਟਰੀ ਹੋਈ ਸੀ। ਸੋ ਇਹ ਸਾਰਾ ਮਾਮਲਾ ਜਿਹੜਾ ਸੀ ਉਸ ਟਾਈਮ ਤੋਂ ਲਗਾਤਾਰ ਭਖਦਾ ਜਾ ਰਿਹਾ ਸੀ। ਹਾਲਾਂਕਿ ਕਾਂਗਰਸ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਭਾਜਪਾ ਦੇ ਵੱਲੋਂ, ਐਸਾ ਕੁਝ ਵੀ ਨਹੀਂ ਹੈ ਔਰ ਇਹ ਇਹ ਸਿਰਫ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਿਰੋਧੀਆਂ ਨੂੰ। ਔਰ ਭਾਜਪਾ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੇ ਉੱਪਰ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਭ੍ਰਸ਼ਟਾਚਾਰ ਦੇ ਵਿੱਚ ਜੁੜੇ ਹੋਏ ਨੇ, ਜਿਨ੍ਹਾਂ ਨੇ ਲੁੱਟ ਖਸੁੱਟ ਕੀਤੀ ਹੈ, ਉਹਨਾਂ ਨੂੰ ਇਹਦਾ ਖਾਮਿਆਜ਼ਾ ਭੁਗਤਣਾ ਪਏਗਾ। ਪਰ ਹੁਣ ਜਦੋਂ ਪੱਚੀ ਤਰੀਕ ਨੂੰ ਇਸ ਮਾਮਲੇ ਦੀ ਸੁਣਵਾਈ ਹੋਏਗੀ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਦੇਖਣਾ ਹੋਏਗਾ। ਜਦੋਂ ਤੋਂ ਅਮਰੀਕਾ ਦੇ ਵੱਲੋਂ ਚੀਨ ਦੇ ਉੱਪਰ ਟੈਰਿਫ ਵੱਧ ਲਗਾਉਣਾ ਸ਼ੁਰੂ ਕੀਤਾ ਗਿਆ, ਉਸ ਤੋਂ ਬਾਅਦ ਚੀਨ ਦੇ ਵੱਲੋਂ ਵੀ ਕਰੜਾ ਰੁਖ ਜਿਹੜਾ ਹੈ ਅਮਰੀਕਾ ਦੇ ਲਈ ਇਖਤਿਆਰ ਕੀਤਾ ਜਾ ਰਿਹਾ। ਸੋ ਹੁਣ ਇੱਕ ਨਵਾਂ ਫੈਸਲਾ ਚੀਨ ਦੀ ਸਰਕਾਰ ਦੇ ਵੱਲੋਂ ਲਿਆ ਗਿਆ ਹੈ, ਆਪਣੀਆਂ ਕੰਪਨੀਆਂ ਨੂੰ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਚੀਨ ਦੇ ਬੋਇੰਗ ਜੈਟ ਦੀ ਡਿਲੀਵਰੀ ਲੈਣ ਤੋਂ ਮਨਾ ਕਰ ਦਿੱਤਾ ਹੈ ਕਿ ਬੋਇੰਗ ਜੈਟ ਦੀ ਡਿਲੀਵਰੀ ਅਮਰੀਕਾ ਨਹੀਂ ਲਏਗਾ, ਕਿਉਂਕਿ ਅਮਰੀਕਾ ਦੇ ਵੱਲੋਂ ਲਗਾਤਾਰ ਟੈਰਿਫ ਜਿਹੜਾ ਹੈ ਉਹ ਚੀਨ ਦੇ ਉੱਪਰ ਵਧਾਇਆ ਜਾ ਰਿਹਾ। ਬੋਇੰਗ ਕੰਪਨੀ ਕਰਦੀ ਕੀ ਹੈ? ਬੋਇੰਗ ਕੰਪਨੀ ਪੂਰੇ ਦੁਨੀਆ ਦੇ ਵਿੱਚ airplane, rocket, satellite, telecommunication equipment ਤੇ ਮਿਸਾਈਲ ਬਣਾਉਂਦੀ ਹੈ। ਇਹਦੇ ਪਾਰਟਸ ਜਿਹੜੇ ਕੰਪਨੀਆਂ ਨੂੰ ਪ੍ਰੋਵਾਈਡ ਕਰਾਉਂਦੀ ਹੈ, ਦੇਸ਼ਾਂ ਨੂੰ ਪ੍ਰੋਵਾਈਡ ਕਰਾਉਂਦੀ ਹੈ। ਕੰਪਨੀ ਦੀ ਜੇਕਰ ਸਥਾਪਨਾ ਦੀ ਤੁਸੀਂ ਗੱਲ ਕਰੋ ਤਾਂ ਉੱਨੀ ਸੌ ਸੋਲਾਂ ਤੋਂ ਇਹ ਕੰਪਨੀ ਚੱਲਦੀ ਆ ਰਹੀ ਹੈ ਔਰ ਵਿਲੀਅਮ ਬੋਇੰਗ ਦੇ ਵੱਲੋਂ ਇਸ ਕੰਪਨੀ ਨੂੰ ਬਣਾਇਆ ਗਿਆ ਸੀ। ਇਸੇ ਦੇ ਨਾਮ ਦੇ ਉੱਪਰ ਬੋਇੰਗ ਕੰਪਨੀ ਜਿਹੜੀ ਹੈ ਇਹ ਐਸਟੈਬਲਿਸ਼ ਕੀਤੀ ਗਈ ਸੀ। ਔਰ ਬੋਇੰਗ ਅਮਰੀਕਾ ਦੀ ਸਭ ਤੋਂ ਵੱਡੀ ਐਕਸਪੋਰਟ ਕਰਨ ਵਾਲੀ ਕੰਪਨੀ ਹੈ, ਮਤਲਬ ਜਿਹੜੀ ਅਮਰੀਕਾ ਦੀ ਸਭ ਤੋਂ ਵੱਡੀ ਐਕਸਪੋਰਟ ਕਰਨ ਵਾਲੀ ਕੰਪਨੀ ਹੈ। ਚੀਨ ਨੇ ਹੁਣ ਉਹਦੇ ਉੱਤੇ ਧਾਵਾ ਬੋਲ ਦਿੱਤਾ ਕਿ ਬੋਇੰਗ ਦੇ ਵੱਲੋਂ ਜੋ ਵੀ ਆਰਡਰ ਬੋਇੰਗ ਜੈਟ ਦੇ ਡਿਲੀਵਰੀ ਦੇ ਲਈ ਦਿੱਤੇ ਹੋਏ ਸੀ ਉਹਨਾਂ ਨੂੰ ਲੈਣ ਤੋਂ ਆਪਣੀਆਂ ਕੰਪਨੀਆਂ ਨੂੰ ਮਨਾ ਕਰ ਦਿੱਤਾ ਕਿ ਉਹਨਾਂ ਦਾ ਕੋਈ ਵੀ ਡਿਲੀਵਰੀ ਉਹਨਾਂ ਦੀ ਨਹੀਂ ਲੈਣੀ ਹੈ।
ਔਰ ਬੋਇੰਗ ਦੁਨੀਆ ਦੀ ਤੀਸਰੀ ਸਭ ਤੋਂ ਵੱਡੀ ਡਿਫੈਂਸ ਡੀਲ ਕਰਨ ਵਾਲੀ ਕੰਪਨੀ ਹੈ। ਸੋ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਇੱਕ ਤਰੀਕੇ ਦੇ ਨਾਲ ਹੁਣ ਬੋਇੰਗ ਨੂੰ ਔਰ ਅਮਰੀਕਾ ਨੂੰ ਹੋਣ ਵਾਲਾ ਹੈ, ਕਿਉਂਕਿ ਚੀਨ ਬਹੁਤ ਵੱਡੇ ਪੱਧਰ ਦੇ ਉੱਤੇ ਬੋਇੰਗ ਤੋਂ ਸਮਾਨ ਲੈਂਦਾ ਸੀ। ਜੇ ਚੀਨ ਨੇ ਹੁਣ ਸਮਾਨ ਲੈਣਾ ਬੰਦ ਕੀਤਾ ਤੇ ਅਮਰੀਕਾ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਤੇ ਹੁਣ ਇਹਦੇ ਤੇ ਕੀ ਰਿਐਕਸ਼ਨ ਦਿੱਤਾ ਜਾਂਦਾ ਦੇਖਣਾ ਹੋਏਗਾ। ਪਰ ਅਮਰੀਕਾ ਦੇ ਵੱਲੋਂ ਜੋ ਫੈਸਲੇ ਲਏ ਜਾ ਰਹੇ ਨੇ, ਜੋ ਡੋਨਲਡ ਟਰੰਪ ਦੇ ਵੱਲੋਂ ਫੈਸਲੇ ਲਏ ਜਾ ਰਹੇ ਨੇ, ਉਹਨਾਂ ਫੈਸਲਿਆਂ ਦੇ ਨਾਲ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਅਮਰੀਕਨ ਨੇ ਉਹਨਾਂ ਨੂੰ ਉਹਨਾਂ ਦੇ ਉੱਪਰ ਵੀ ਬੋਝ ਵੱਧ ਰਿਹਾ ਹੈ, ਸਮਾਨ ਮਹਿੰਗੇ ਹੋ ਰਹੇ ਨੇ ਅਮਰੀਕਾ ਦੇ ਵਿੱਚ। ਨੰਬਰ ਦੋ, ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫੋਰ ਐਗਜ਼ਾਮਪਲ, ਮਿਸਟਰ ਬੀਸਟ ਕਰਕੇ ਇੱਕ ਯੂਟਿਊਬਰ ਨੇ ਜਿਹੜੇ ਦੁਨੀਆ ਦੇ ਸਭ ਤੋਂ ਵੱਡੇ ਯੂਟਿਊਬਰ ਨੇ, ਉਹਨਾਂ ਦੇ ਉਹਨਾਂ ਨੇ ਪਿੱਛੇ ਜਿਹੇ ਇੱਕ ਕੰਪਨੀ ਸ਼ੁਰੂ ਕੀਤੀ ਸੀ ਚਾਕਲੇਟ ਬਣਾਉਣ ਦੀ। ਮਿਸਟਰ ਬੀਸਟ ਦੇ ਬੀਸਟ ਦੇ ਨਾਮ ਤੇ, ਉਹਨਾਂ ਦੇ ਨਾਮ ਦੇ ਉੱਪਰ ਇੱਕ ਚਾਕਲੇਟ ਆਂਦੀ ਹੈ। ਸੋ ਉਹ ਕਹਿੰਦੇ ਕਿ ਮੈਂ ਚਾਕਲੇਟ ਦਾ ਜਿਹੜੇ ਚੋਕੋਜ਼ ਨੇ ਉਹ ਅਫਰੀਕਨ ਦੇਸ਼ਾਂ ਤੋਂ ਲੈਂਦਾ, ਸੋ ਜੇ ਉਹਨਾਂ ਦੇ ਉੱਪਰ ਟੈਰਿਫ ਵਧਾ ਦਿੱਤਾ ਗਿਆ ਤਾਂ ਕਿਤੇ ਨਾ ਕਿਤੇ ਮੈਨੂੰ ਆਉਣ ਵਾਲੇ ਟਾਈਮ ਦੇ ਵਿੱਚ ਚਾਕਲੇਟ ਬਣਾਉਣ ਦੇ ਵਿੱਚ ਦਿੱਕਤ ਹੋ ਸਕਦੀ ਹੈ, ਮੈਨੂੰ ਉੱਧਰੋਂ ਸਮਾਨ ਮਹਿੰਗਾ ਲੈਣਾ ਪੈ ਸਕਦਾ ਹੈ। ਔਰ ਮਿਸਟਰ ਬੀਸਟ ਨੇ ਕਿਹਾ ਸੀਗਾ ਕਿ ਇਹਦੇ ਨਾਲੋਂ ਮੈਨੂੰ ਚੰਗੀ ਗੱਲ ਮੇਰੇ ਲਈ ਇਹ ਹੈ ਕਿ ਮੈਂ ਦੂਸਰੇ ਦੇਸ਼ਾਂ ਤੋਂ ਮਹਿੰਗਾ ਸਮਾਨ ਮੰਗਵਾਵਾਂ, ਮੈਨੂੰ ਅਮਰੀਕਾ ਤੋਂ ਬਾਹਰ ਜਾ ਕੇ ਜੇ ਮੈਂ ਚਾਕਲੇਟ ਬਣਾ ਕੇ ਫਿਰ ਅਮਰੀਕਾ ਦੇ ਵਿੱਚ ਵੇਚਾਂ ਵੇਚਾਂ ਮੈਨੂੰ ਸਸਤੀ ਪਏਗੀ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਸਾਰੀਆਂ ਕੰਪਨੀਆਂ ਐਸੀਆਂ ਵੀ ਆਉਣ ਵਾਲੇ ਟਾਈਮ ਤੇ ਹੋ ਸਕਦੀਆਂ ਨੇ ਜਿਨ੍ਹਾਂ ਦੇ ਵੱਲੋਂ ਅਮਰੀਕਾ ਤੋਂ ਪਲਾਇਨ ਕਰਨ ਦਾ ਫੈਸਲਾ ਕਰ ਲਿਆ ਜਾਵੇ, ਮਤਲਬ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਸਮਾਨ ਬਣਾਇਆ ਜਾਵੇ, ਕਿਉਂਕਿ ਦੂਸਰੇ ਦੇਸ਼ਾਂ ਦੇ ਵੱਲੋਂ ਆਫਰਸ ਦਿੱਤੀਆਂ ਜਾਂਦੀਆਂ ਨੇ ਔਰ ਜੇ ਕਿਹਾ ਜਾਂਦਾ ਜੇ ਤੁਸੀਂ ਸਾਡੇ ਦੇਸ਼ 'ਚ ਆ ਕੇ ਇੰਡਸਟਰੀ ਲਗਾਓਗੇ ਤੁਹਾਡੇ ਟੈਕਸ ਘੱਟ ਕਰ ਦਿਆਂਗੇ, ਤੁਹਾਨੂੰ ਅਨੇਕਾਂ ਤਰ੍ਹਾਂ ਦੀਆਂ ਸਹੂਲਤਾਂ ਦੇਵਾਂਗੇ। ਸੋ ਅਮਰੀਕਾ ਦੇ ਉੱਪਰ ਹੁਣ ਬੋਇੰਗ ਦੇ ਉੱਪਰ ਇਹ ਵੱਡਾ ਸ਼ਿਕੰਜਾ ਜਿਹੜਾ ਜਿਹੜਾ ਚੀਨ ਨੇ ਕੱਸਿਆ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬੋਇੰਗ ਦਾ ਵੀ ਆਉਣ ਵਾਲੇ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ ਕੰਮ ਜਿਹੜਾ ਹੈ ਉਸ ਉਹ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆਏਗਾ। ਐਲਓਪੀ ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੀਤੇ ਕੱਲ ਵੀ ਸਾਢੇ ਪੰਜ ਤੋਂ ਛੇ ਘੰਟੇ ਦੇ ਕਰੀਬ ਉਹਨਾਂ ਦੇ ਕੋਲੋਂ ਪੁਲਿਸ ਦੇ ਵੱਲੋਂ ਪੁੱਛ ਪੜਤਾਲ ਕੀਤੀ ਗਈ, ਜਾਂਚ ਕੀਤੀ ਗਈ। ਉਹਨਾਂ ਤੋਂ ਪੁੱਛਿਆ ਗਿਆ ਕਿ ਜਿਹੜੇ ਤੁਸੀਂ ਬਿਆਨ ਦਿੱਤੇ ਨੇ ਬੰਬਾਂ ਵਾਲੇ, ਉਹਦੀ ਜਾਣਕਾਰੀ ਸਾਨੂੰ ਦਿਓ, ਪੁਲਿਸ ਦੇ ਨਾਲ ਉਹਦੀ ਜਾਣਕਾਰੀ ਸਾਂਝੀ ਕਰੋ। ਸੋ ਇਸ ਮੌਕੇ ਦੇ ਉੱਪਰ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਕੱਲ ਕਾਂਗਰਸ ਇੱਕ ਮੁੱਠ ਹੁੰਦੀ ਨਜ਼ਰ ਆਈ। ਜਿੰਨੀ ਦੇਰ ਪ੍ਰਤਾਪ ਸਿੰਘ ਬਾਜਵਾ ਤੋਂ ਅੰਦਰ ਸੁਣਵਾਈ ਹੁੰਦੀ ਰਹੀ, ਉਹਨਾਂ ਤੋਂ ਪੁੱਛ ਪੜਤਾਲ ਹੁੰਦੀ ਰਹੀ, ਛੇ ਘੰਟੇ ਸਾਢੇ ਪੰਜ ਛੇ ਘੰਟੇ ਦੇ ਕਰੀਬ ਉਹ ਅੰਦਰ ਰਹੇ ਔਰ ਉਸ ਮੌਕੇ ਦੇ ਉੱਤੇ ਸਾਰੇ ਕਾਂਗਰਸੀ ਵੱਡੇ ਲੀਡਰ ਬਾਹਰ ਧਰਨਾ ਦਿੰਦੇ ਰਹੇ, ਨਾਅਰੇਬਾਜ਼ੀ ਕੀਤੀ। ਛੇ ਘੰਟਿਆਂ ਬਾਅਦ ਜਦੋਂ ਪ੍ਰਤਾਪ ਸਿੰਘ ਬਾਜਵਾ ਤਕਰੀਬਨ ਰਾਤ ਅੱਠ ਵਜੇ ਜਦੋਂ ਬਾਹਰ ਆਏ ਤੇ ਪ੍ਰਤਾਪ ਸਿੰਘ ਬਾਜਵਾ ਕਿਤੇ ਨਾ ਕਿਤੇ ਉਤਸ਼ਾਹਿਤ ਹੁੰਦੇ ਨਜ਼ਰ ਆਏ ਕਿ ਸਾਰੀ ਕਾਂਗਰਸ ਅੱਜ ਇੱਕ ਮੁੱਠ ਹੋ ਕੇ ਇੱਕ ਥਾਂ ਦੇ ਉੱਤੇ ਬੈਠੀ ਹੈ। ਸੋ ਪ੍ਰਤਾਪ ਸਿੰਘ ਬਾਜਵਾ ਨੇ ਉਸ ਮੌਕੇ ਦੇ ਉੱਤੇ ਕਿਹਾ ਵੀ, ਔਰ ਕਈ ਤਰੀਕੇ ਦੇ ਇਲਜ਼ਾਮ ਪਹਿਲਾਂ ਉਹਨਾਂ ਨੇ ਸੱਤਾ ਧਿਰ ਤੇ ਲਗਾਏ ਕਿ ਮੇਰੇ ਉੱਪਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਗਲਤ ਤਰੀਕੇ ਨਾਲ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਨਾਲ ਹੀ ਉਹਨਾਂ ਨੇ ਕਾਂਗਰਸ ਪਾਰਟੀ ਦਾ ਵੀ ਧੰਨਵਾਦ ਕੀਤਾ ਕਿ ਜੇ ਤੁਸੀਂ ਇਸੇ ਤਰੀਕੇ ਦੇ ਨਾਲ ਇੱਕ ਮੁੱਠ ਹੋ ਕੇ ਚੱਲੋਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਸੋ ਸਿੱਧੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਬੰਬਾਂ ਵਾਲੇ ਬਿਆਨ ਦੇ ਨਾਲ ਇਕਜੁੱਟ ਹੁੰਦੀ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਕੁਝ ਨਿਕਲਦਾ ਹੈ ਜਾਂ ਫਿਰ ਨਹੀਂ ਨਿਕਲਦਾ, ਉਹ ਬਾਅਦ ਦੀ ਗੱਲ ਹੈ, ਪਰ ਕਾਂਗਰਸ ਪਾਰਟੀ ਇਕਮੁੱਠ ਹੁੰਦੀ ਨਜ਼ਰ ਆ ਰਹੀ ਹੈ। ਔਰ ਇਹ ਦੇਖਣਾ ਹੋਏਗਾ ਕਿ ਕਾਂਗਰਸ ਪਾਰਟੀ ਦੀ ਜਿਹੜੀ ਇਕਜੁੱਟਤਾ ਹੈ ਉਹ ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚ ਕਿੰਨਾ ਕੁ ਫਰਕ ਪਾਉਂਦੀ ਆਉਣ ਵਾਲੇ ਟਾਈਮ ਦੇ ਵਿੱਚ, ਉਹ ਦੇਖਣਾ ਹੋਏਗਾ। ਦੂਸਰੇ ਪਾਸੇ ਜੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ ਤੇ ਹਾਈ ਕੋਰਟ ਦੇ ਵਿੱਚ ਬਾਜਵਾ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਅੱਜ ਹੈ, ਕਿਉਂਕਿ ਉਹਨਾਂ ਨੇ ਇਹ ਅਪੀਲ ਕੀਤੀ ਸੀ, ਪਟੀਸ਼ਨ ਪਾਈ ਸੀ ਕਿ ਮੇਰੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਉਸ ਨੂੰ ਰੱਦ ਕੀਤਾ ਜਾਵੇ। ਸੋ ਉਹਦੀ ਸੁਣਵਾਈ ਅੱਜ ਹੋਏਗੀ। ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਹੇਗਾ, ਆਪਣਾ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ ਇਹਦੇ ਤੇ ਵਿਸਤਾਰ ਸਹਿਤ ਚਰਚਾ ਕਰਾਂਗੇ। ਇਸ ਵਾਰ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਕਣਕ ਦੀ ਬੰਪਰ ਫਸਲ ਤੋਂ ਖੁਸ਼ ਨਜ਼ਰ ਆ ਰਹੇ ਨੇ। ਸੋ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਖੁਸ਼ੀ ਜ਼ਰੂਰ ਨਜ਼ਰ ਆ ਰਹੀ ਹੈ। ਕਿਸਾਨ ਜਦੋਂ ਹੁਣ ਜਾ ਰਹੇ ਨੇ ਮੰਡੀਆਂ ਦੇ ਵਿੱਚ ਕਣਕ ਨੂੰ ਲੈ ਕੇ ਤੇ ਝਾੜ ਇਸ ਵਾਰ ਕਣਕ ਦਾ ਵੱਧ ਨਿਕਲਿਆ। ਸੋ ਪਿਛਲਿਆਂ ਸਮਿਆਂ ਦੇ ਵਿੱਚ ਝਾੜ ਦਾ ਜੇਕਰ ਜ਼ਿਕਰ ਕਰੀਏ ਤੇ ਪ੍ਰਤੀ ਏਕੜ ਜਿਹੜਾ ਝਾੜ ਸੀ ਤੋਂ ਇੱਕੀ ਤੋਂ ਬਾਈ ਕੁਇੰਟਲ ਨਿਕਲਦਾ ਸੀ, ਪਰ ਇਸ ਵਾਰ ਝਾੜ ਜਿਹੜਾ ਉਹ ਚੌਵੀ ਪੱਚੀ ਤੋਂ ਛੱਬੀ ਪ੍ਰਤੀ ਏਕੜ। ਸੋ ਇਹਦੇ ਨਾਲ ਫਾਇਦਾ ਜਿਹੜਾ ਕਿਸਾਨਾਂ ਦੇ ਹੁੰਦਾ ਹੋਇਆ ਨਜ਼ਰ ਆ ਰਿਹਾ ਔਰ ਕਿਸਾਨ ਇਸ ਮੌਕੇ ਦੇ ਉੱਪਰ ਖੁਸ਼ ਨਜ਼ਰ ਆ ਰਹੇ ਨੇ। ਔਰ ਕਿਸਾਨਾਂ ਦੇ ਵੱਲੋਂ ਇਹ ਵੀ ਜੋ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸੋ ਕਿਸਾਨਾਂ ਦੀ ਕੋਸ਼ਿਸ਼ ਇਹ ਹੈ ਕਿ ਜਲਦ ਤੋਂ ਜਲਦ ਮੰਡੀਆਂ ਤੱਕ ਪਹੁੰਚਿਆ ਜਾਏ ਔਰ ਜਿਹੜੀ ਕਣਕ ਹੈ ਉਸ ਨੂੰ ਮੰਡੀਆਂ ਤੱਕ ਪਹੁੰਚਾ ਕੇ ਆੜ੍ਹਤੀਆਂ ਦੇ ਹਵਾਲੇ ਕਰ ਦਿੱਤਾ ਜਾਵੇ, ਸਰਕਾਰ ਇਸ ਨੂੰ ਕਣਕ ਨੂੰ ਖਰੀਦੇ ਔਰ ਉਸ ਤੋਂ ਬਾਅਦ ਉਹ ਵਿਹਲੇ ਵਿਹਲੇ ਮਹਿਸੂਸ ਕਰਨ। ਔਰ ਦੂਸਰੇ ਪਾਸੇ ਕਣਕ ਦਾ ਝਾੜ ਵਧਣ ਦੇ ਨਾਲ ਕਿਸਾਨਾਂ ਦੇ ਵਿੱਚ ਖੁਸ਼ੀ ਜ਼ਰੂਰ ਹੈ, ਕਿਉਂਕਿ ਜਦੋਂ ਝਾੜ ਵੱਧਦਾ ਹੈ ਤੇ ਕਿਸਾਨਾਂ ਨੂੰ ਉਹਦੀ ਆਮਦਨ ਜਿਹੜੀ ਹੈ ਉਹ ਵੱਧ ਹੁੰਦੀ ਹੈ। ਸੋ ਮਤਲਬ ਮਿਹਨਤ ਉਹਨਾਂ ਦੀ ਜਿਹੜੀ ਹੈ ਉਹ ਰੰਗ ਲੈ ਆਈ ਹੈ ਇਸ ਵਾਰ। ਔਰ ਪਿਛਲੇ ਸਮੇਂ ਵਿੱਚ ਕੀ ਹੁੰਦਾ ਸੀ ਕਿ ਕਿਤੇ ਨਾ ਕਿਤੇ ਕਣਕ ਦੀ ਵਾਢੀ ਤੋਂ ਪਹਿਲਾਂ ਹੀ ਜਦੋਂ ਮੀਂਹ ਪੈ ਜਾਂਦਾ ਸੀ ਜਾਂ ਗੜੇਮਾਰੀ ਹੋ ਜਾਂਦੀ ਸੀ, ਕਣਕ ਨੁਕਸਾਨੀ ਜਾਂਦੀ ਸੀ। ਸੋ ਕਿਸਾਨਾਂ ਨੂੰ ਬੜਾ ਨੁਕਸਾਨ ਹੁੰਦਾ ਸੀ। ਇਸ ਵਾਰ ਵੀ ਗੜੇਮਾਰੀ ਥੋੜ੍ਹੀ ਜਿਹੀ ਮਾਲਵਾ ਸਾਈਡ ਕੁਝ ਖੇਤਰਾਂ ਦੇ ਵਿੱਚ ਹੋਈ ਹੈ, ਪਰ ਉਹਦੇ ਨਾਲ ਕਿਸਾਨਾਂ ਨੂੰ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਔਰ ਖਰੀਦ ਸੀਜ਼ਨ ਜਿਹੜਾ ਹੈ ਉਹ ਪੰਦਰਾਂ ਮਈ ਤੱਕ ਇਸ ਵਾਰ ਕੀਤਾ ਗਿਆ ਸੀ। ਹਾਲਾਂਕਿ ਪਹਿਲਾਂ ਇਕੱਤੀ ਮਈ ਤੱਕ ਹੁੰਦਾ ਸੀ, ਫਿਰ ਕੇਂਦਰ ਸਰਕਾਰ ਨੇ ਇਹ ਜਿਹੜਾ ਖਰੀਦ ਸੀਜ਼ਨ ਹੈ ਉਹਨੂੰ ਪੰਦਰਾਂ ਮਈ ਤੱਕ ਕਰ ਦਿੱਤਾ ਸੀ। ਪਰ ਜਿਸ ਤਰੀਕੇ ਦੇ ਨਾਲ ਮੰਡੀਆਂ ਦੇ ਵਿੱਚ ਹੁਣ ਕਿਸਾਨ ਪਹੁੰਚ ਰਹੇ ਨੇ ਫਸਲ ਲੈ ਕੇ, ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਸ਼ਾਇਦ ਇਹ ਸੀਜ਼ਨ ਦੀ ਜਿਹੜੀ ਖਰੀਦ ਸੀਜ਼ਨ ਹੈ ਉਹ ਪੰਦਰਾਂ ਮਈ ਦੀ ਜਗ੍ਹਾ ਪੰਜ ਮਈ ਤੱਕ ਹੀ ਪੂਰਨ ਤੌਰ ਦੇ ਉੱਤੇ ਉਹ ਉਹ ਜਿਹੜਾ ਕਿਸਾਨ ਵਿਹਲੇ ਹੋ ਜਾਣ। ਸੋ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿਉਂਕਿ ਇਸ ਟਾਈਮ ਬੜੇ ਸਮੂਥ ਤਰੀਕੇ ਦੇ ਨਾਲ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਮੰਡੀਆਂ ਦੇ ਵਿੱਚ ਖਰੀਦੀ ਜਾ ਰਹੀ ਹੈ। ਸੋ ਕਿਸਾਨਾਂ ਦੇ ਲਈ ਇਸ ਵਾਰ ਇਹ ਖੁਸ਼ੀ ਦੀ ਔਰ ਰਾਹਤ ਦੀ ਖਬਰ ਜ਼ਰੂਰ ਕਹੀ ਜਾ ਸਕਦੀ ਹੈ। ਹੁਣ ਗੱਲ ਕਰਨੀ ਹੈ ਆਈ ਪੀ ਐਲ ਦੀ। ਰਾਤ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ। ਬੱਲੇ ਬੱਲੇ ਦਰਅਸਲ ਕਿੱਦਾਂ ਕਰਾਈ, ਕਿਉਂਕਿ ਪਹਿਲਾਂ ਬੱਲੇਬਾਜ਼ੀ ਕਰਦਿਆਂ ਪੰਜਾਬ ਦੀ ਟੀਮ ਮਹਿਜ ਆਲ ਆਊਟ ਹੋ ਗਈ, ਸੋਲਾਂ ਓਵਰਾਂ ਦੇ ਵਿੱਚ ਆਲ ਆਊਟ ਹੋਈ ਔਰ ਸਕੋਰ ਕਿੰਨੇ ਬਣਾਏ, ਇੱਕ ਸੌ ਗਿਆਰਾਂ। ਕਿਸੇ ਨੂੰ ਉਮੀਦ ਨਹੀਂ ਸੀ ਕਿ ਉਹ ਟੀਮ ਜਿਹੜੀ ਹੈਦਰਾਬਾਦ ਦੇ ਸਾਹਮਣੇ ਢਾਈ ਸੌ ਦੇ ਕਰੀਬ ਸਕੋਰ ਬਣਾ ਕੇ ਵੀ ਉਸ ਨੂੰ ਨਹੀਂ ਰੋਕ ਸਕੀ। ਹੈਦਰਾਬਾਦ ਨੇ ਬੜੀ ਆਸਾਨੀ ਦੇ ਨਾਲ ਢਾਈ ਸੌ ਸਕੋਰ ਬਣਾ ਦਿੱਤਾ ਸੀ ਉਸ ਤੋਂ ਪਿਛਲੇ ਮੈਚ ਦੇ ਵਿੱਚ, ਔਰ ਇਸ ਮੈਚ ਦੇ ਵਿੱਚ ਜਦੋਂ ਇੱਕ ਸੌ ਗਿਆਰਾਂ ਸਕੋਰ ਪੰਜਾਬ ਦੀ ਟੀਮ ਨੇ ਬਣਾਏ, ਉਸ ਤੋਂ ਬਾਅਦ ਉਸ ਸਕੋਰ ਨੂੰ ਡਿਫੈਂਡ ਕਰਨਾ ਸੀ। ਸ਼ਾਨਦਾਰ ਗੇਂਦਬਾਜ਼ੀ ਪਰ ਪੰਜਾਬ ਦੀ ਟੀਮ ਦੇ ਵੱਲੋਂ ਕੀਤੀ ਗਈ ਔਰ ਖਾਸ ਗੱਲ ਇਹ ਰਹੀ ਕਿ ਯੁਜਵਿੰਦਰ ਚਾਹਲ, ਜਿਸ ਨੂੰ ਪੰਜਾਬ ਦੀ ਟੀਮ ਨੇ ਅਠਾਰਾਂ ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀ, ਉਹ ਕਿਸੇ ਵੀ ਮੈਚ ਦੇ ਵਿੱਚ ਚੰਗਾ ਪ੍ਰਦਰਸ਼ਨ ਨਹੀਂ ਕਰ ਪਾ ਰਿਹਾ ਸੀ ਔਰ ਈਵਨ ਕਿ ਯੁਜਵਿੰਦਰ ਚਾਹਲ ਦੇ ਚਾਰ ਓਵਰ ਤੱਕ ਨਹੀਂ ਪੂਰੇ ਹੋ ਰਹੇ ਸੀ ਪਿਛਲੇ ਮੈਚਾਂ ਦੇ ਵਿੱਚ, ਦੋ ਓਵਰ ਕਰਵਾਏ ਜਾ ਰਹੇ ਸੀ ਜਾਂ ਤਿੰਨ ਓਵਰ ਕਰਵਾਏ ਜਾ ਰਹੇ ਸੀ। ਪਰ ਇੱਕ ਵਾਰ ਫਿਰ ਤੋਂ ਯੁਜਵਿੰਦਰ ਚਾਹਲ ਫਾਰਮ ਦੇ ਵਿੱਚ ਆਏ ਕਲਕੱਤਾ ਨਾਈਟ ਰਾਈਡਰਸ ਦੇ ਨਾਲ। ਉਹ ਕਿਸੇ ਵੀ ਫਰੈਂਚਾਈਜ਼ੀ ਦੇ ਵੱਲੋਂ ਜਦੋਂ ਖੇਡਦੇ ਸੀ, ਚੰਗਾ ਪ੍ਰਦਰਸ਼ਨ ਕੀਤਾ ਜਾਂਦਾ ਸੀ। ਸੋ ਇੱਕ ਵਾਰ ਫਿਰ ਤੋਂ ਕਲਕੱਤਾ ਨਾਈਟ ਰਾਈਡਰ ਸਾਹਮਣੇ ਆਈ, ਯੁਜਵਿੰਦਰ ਚਾਹਲ ਦੀ ਪਰਫਾਰਮੈਂਸ ਜਿਹੜੀ ਆ ਫਿਰ ਤੋਂ ਨਿਕਲ ਕੇ ਸਾਹਮਣੇ ਆ ਗਈ। ਯੁਜਵਿੰਦਰ ਚਾਹਲ ਨੇ ਚਾਰ ਵਿਕਟਾਂ ਲਈਆਂ, ਮਤਲਬ ਕਲਕੱਤਾ ਨਾਈਟ ਰਾਈਡਰ ਦਾ ਲੱਕ ਤੋੜਨ ਦੇ ਵਿੱਚ ਇੱਕ ਅਹਿਮ ਯੋਗਦਾਨ ਜਿਹੜਾ ਹੈ ਯੁਜਵਿੰਦਰ ਚਾਹਲ ਨੇ ਦਿਖਾਇਆ। ਔਰ ਪੰਜਾਬ ਦੀ ਟੀਮ ਬੱਲੇਬਾਜ਼ੀ ਨਹੀਂ ਵਧੀਆ ਕਰ ਸਕੀ, ਪਰ ਫਿਰ ਵੀ ਤੀਹ ਸਕੋਰ ਦਾ ਅੰਕੜਾ ਜਿਹੜਾ ਹੈ ਉਹ ਪ੍ਰਭ ਸਿਮਰਨ ਛੂਹਣ ਦੇ ਵਿੱਚ ਕਾਮਯਾਬ ਹੋ ਗਏ ਸੀ। ਸ਼ਾਇਦ ਉਹੀ ਕਾਰਨ ਰਿਹਾ ਕਿ ਪੰਜਾਬ ਦੀ ਟੀਮ ਇੱਕ ਸੌ ਗਿਆਰਾਂ ਸਕੋਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਈ ਸੀ। ਔਰ ਬਹੁਤ ਸਾਰੇ ਸਵਾਲ ਉੱਠ ਰਹੇ ਸੀ ਪਿਛਲੇ ਸਮਿਆਂ ਦੇ ਵਿੱਚ ਕਿ ਯਾਰ ਪੰਜਾਬ ਦੇ ਕੋਲ ਇੱਕ ਸੌ ਦਸ ਕਰੋੜ ਰੁਪਈਆ ਉਹਨਾਂ ਦੀ ਪਾਕਟ ਦੇ ਵਿੱਚ ਸੀ, ਉਹਦੇ ਬਾਵਜੂਦ ਅਸੀਂ ਜਿਹੜੀ ਓਪਨਿੰਗ ਲਈ ਹੈ, ਓਪਨਰ ਜਿਹੜੇ ਸਾਡੇ ਨੇ ਪ੍ਰਭ ਸਿਮਰਨ ਔਰ ਪ੍ਰਿਆੰਸ਼, ਯਾਰ ਇਹ ਅਨਕੈਪਡ ਪਲੇਅਰ ਨੇ, ਇਹ ਪੰਜਾਬ ਭਾਰਤ ਦੀ ਟੀਮ ਦੇ ਵਿੱਚ ਨਹੀਂ ਅੱਜ ਤੱਕ ਖੇਡੇ। ਜੇ ਇੱਕ ਸੌ ਦਸ ਕਰੋੜ ਰੁਪਈਆ ਜਿਹੜੀ ਟੀਮ ਦੇ ਕੋਲ ਹੋਵੇ, ਉਹ ਟੀਮ ਓਪਨ ਓਪਨਰ ਵਧੀਆ ਲੈਂਦੀ ਹੈ ਕਿ ਸਾਡਾ ਸਟਾਰਟ ਵਧੀਆ ਹੋਏ, ਪਰ ਇਹਨਾਂ ਨੇ ਯਾਰ ਅਨਕੈਪਡ ਪਲੇਅਰਸ ਦੇ ਉੱਪਰ ਇਹ ਜਿਹੜਾ ਜੋਖਿਮ ਪਾ ਦਿੱਤਾ, ਉਹਨਾਂ ਦੇ ਉੱਪਰ ਦਾਅ ਖੇਡ ਦਿੱਤਾ। ਪਰ ਜਿਸ ਤਰੀਕੇ ਦੀ ਪਰਫਾਰਮੈਂਸ ਇਸ ਟਾਈਮ ਆਈ ਪੀ ਐਲ ਦੋ ਹਜ਼ਾਰ ਪੱਚੀ ਦੇ ਵਿੱਚ ਬਤੌਰ ਓਪਨਰ ਪ੍ਰਿਆੰਸ਼ ਆਰਿਆ ਔਰ ਪ੍ਰਭ ਸਿਮਰਨ ਦੇ ਵੱਲੋਂ ਕੀਤੀ ਜਾ ਰਹੀ ਹੈ, ਸਾਰੀਆਂ ਦੀਆਂ ਸਾਰੀਆਂ ਟੀਮਾਂ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਕਿ ਅਨਕੈਪਡ ਪਲੇਅਰ ਇੰਨੀ ਸ਼ਾਨਦਾਰ ਓਪਨਿੰਗ ਦੇ ਸਕਦੇ ਨੇ। ਹਾਲਾਂਕਿ ਰਾਜਸਥਾਨ ਰਾਇਲ ਦੇ ਕੋਲ ਵੀ ਜਿਹੜੇ ਓਪਨਰ ਨੇ ਉਹ ਇੰਡੀਅਨਸ ਨੇ, ਪਰ ਉਹ ਉਹ ਦੋਵੇਂ ਇੰਡੀਆ ਦੀ ਟੀਮ ਦੇ ਵਿੱਚ ਖੇਲ ਰਹੇ ਨੇ, ਸੰਜੂ ਸੈਮਸਨ ਖੇਲ ਰਹੇ ਨੇ, ਜੈਸਵਾਲ ਖੇਡ ਰਹੇ ਨੇ, ਪਰ ਇਹ ਦੋਵੇਂ ਅਨਕੈਪਡ ਪਲੇਅਰ ਨੇ ਪ੍ਰਭ ਸਿਮਰਨ ਔਰ ਪ੍ਰਿਆੰਸ਼ ਆਰਿਆ। ਉਹਨਾਂ ਦੇ ਵੱਲੋਂ ਸ਼ਾਨਦਾਰ ਬੱਲੇਬਾਜ਼ੀ ਕੀਤੀ ਜਾ ਰਹੀ ਹੈ। ਇਸੇ ਬਦੌਲਤ ਪੰਜਾਬ ਦੀ ਟੀਮ ਸ਼ਾਨਦਾਰ ਖੇਡ ਇਸ ਟਾਈਮ ਤੱਕ ਦਿਖਾ ਰਹੀ ਹੈ। ਛੇ ਮੈਚ ਪੰਜਾਬ ਦੀ ਟੀਮ ਨੇ ਹੁਣ ਤੱਕ ਖੇਡੇ ਨੇ ਔਰ ਉਹਨਾਂ ਦੇ ਵਿੱਚੋਂ ਚਾਰ ਮੈਚ ਜਿੱਤ ਕੇ ਅੱਠ ਅੰਕ ਨੇ ਪੰਜਾਬ ਦੀ ਟੀਮ ਦੇ ਔਰ ਚੌਥੇ ਨੰਬਰ ਤੇ ਪੰਜਾਬ ਦੀ ਟੀਮ ਪਹੁੰਚ ਗਈ ਹੈ। ਸ਼ਾਨਦਾਰ ਖੇਡ ਜਿਹੜਾ ਬੀਤੇ ਕੱਲ ਨਿਊ ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਟੀਮ ਨੇ ਦਿਖਾਇਆ। ਸੋ ਰਾਤ ਪੰਜਾਬੀਆਂ ਦੀ ਹੋ ਗਈ ਬੱਲੇ ਬੱਲੇ। ਸੋ ਅਗਲਾ ਮੈਚ ਪੰਜਾਬ ਦਾ ਕਿੱਦਾਂ ਦਾ ਰਹਿਣ ਵਾਲਾ ਹੈ, ਉਹਦੇ ਤੇ ਵੀ ਚਰਚਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।